ਇਸ ਵੇਲੇ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਲੋਕ ਵੱਡੀ ਗਿਣਤੀ 'ਚ ਤੁਹਾਡੇ ਕੋਲ ਆ ਰਹੇ ਨੇ। ਪਚਾਸੀ ਫੀਸਦ ਪੰਚਾਇਤਾਂ ਨੇ ਮਤਾ ਪਾਇਆ ਹੈ ਨਸ਼ਿਆਂ ਦੇ ਖਿਲਾਫ, ਤੇ ਉਸ ਦਾ ਅਸਰ ਕਿੰਨਾ ਕੁ ਲੱਗ ਰਿਹਾ ਤੁਹਾਨੂੰ?
ਸਰ ਦੇਖੋ, ਉਸ ਦਾ ਅਸਰ ਬਹੁਤ ਵਧੀਆ ਕਿ ਲੋਕਾਂ ਨੂੰ ਜਿਹੜਾ ਨਸ਼ਾ ਸਰੇਆਮ ਮਿਲਦਾ ਸੀਗਾ, ਲੇਕਿਨ ਹੁਣ ਉਹ ਬਹੁਤ ਘਟ ਚੁੱਕਿਆ, ਕਿਉਂਕਿ ਜਿਹੜੀਆਂ ਸਰਕਾਰ ਨੇ ਜਾਂ ਜਿਹੜੀਆਂ ਪੰਚਾਇਤਾਂ ਨੇ ਆਪਸ ਦੇ ਵਿੱਚ ਇਕਜੁੱਟ ਹੋ ਕੇ ਇਸ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਯੁੱਧ ਜੋ ਛੇੜਿਆ ਹੋਇਆ ਹੈ, ਬਹੁਤ ਹੀ ਉਹਦਾ ਜਿਹੜਾ ਰਿਜ਼ਲਟ ਹੈ, ਬਹੁਤ ਅਮੇਜ਼ਿੰਗ ਰਿਜ਼ਲਟ ਆ ਰਿਹਾ ਵੀ ਜਿਹੜੇ ਨਸ਼ੇੜੀ ਪਹਿਲਾਂ ਨਸ਼ਾ ਵੇਚਣ ਲੱਗੇ ਧੜੱਲੇ ਨਾਲ ਵੇਚ ਰਹੇ ਸੀਗੇ, ਹੁਣ ਉਹਨਾਂ ਨੂੰ ਜਿਹੜਾ ਨਸ਼ਾ ਬੁਲਡੋਜ਼ਰ ਚੱਲ ਰਹੇ ਆ। ਜਦੋਂ ਘਰ ਤੇ ਬੁਲਡੋਜ਼ਰ ਚੱਲੂਗਾ, ਘਰ ਤੋਂ ਬੱਚੇ, ਉਹਨਾਂ ਦੀ ਫੈਮਿਲੀ ਬੇਘਰ ਹੋਏਗੀ, ਤਾਂ ਦੇਖੋ ਕਿਹੜਾ ਬੰਦਾ ਹੈਗਾ ਵੀ ਜਿਹੜਾ ਫਿਰ ਵੀ ਨਸ਼ੇ ਵੇਚਣ ਕੰਨੀ ਨੂੰ ਜਾਊਗਾ। ਲੇਕਿਨ ਨਸ਼ਾ ਤਾਂ ਵਿਕਣਾ ਬੰਦ ਹੋ ਗਿਆ, ਲੇਕਿਨ ਹੁਣ ਜਿਹੜੇ ਬੰਦੇ ਉਸ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ, ਹੁਣ ਉਹਨਾਂ ਨੂੰ ਤਾਂ ਨਸ਼ੇ ਦੀ ਆਦਤ ਪਈ ਵੀ ਹੈ।
ਠੀਕ ਹੈ,